ਗੁੱਡ ਮਾਰਨਿੰਗ ਗਾਇਸ ਸਾਰਿਆਂ ਨੂੰ। ਸਿੰਘ ਵੀ ਉੱਠ ਗਿਆ, ਫੋਨ ਵੇਖਣ ਦਾ ਬਿਸਤਰੇ ਵੜ ਕੇ, ਤੇ ਉੱਧਰ ਭਾਜੀ ਸ਼ਾਇਦ ਸੁੱਤੇ ਪਏ ਆ ਤੇ ਅੱਠ ਸਤਾਈ ਹੋ ਗਏ ਆ। ਬਸ ਆਪਾਂ ਹੁਣ ਤਿਆਰ ਹੋ ਕੇ ਆਪਣੇ ਕੰਮ ਤੇ ਜਾਈਏ। ਅੱਜ ਤਬੀਅਤ ਠੀਕ ਨਹੀਂ ਲੱਗਣ ਦੀ, ਸੋ ਇਸ ਕਰਕੇ ਮੈਂ ਨਹਾਉਣਾ ਧੋ ਨਹਾਉਣਾ ਧੋਣਾ ਨਹੀਂ ਆ। ਗਾਇਸ, ਸਿੰਘ ਬਿਸਤਰੇ 'ਚ ਉੱਠ ਗਿਆ ਵਾ ਤੇ ਮੂੰਹ ਮਾ ਧੋ ਕੇ ਆ ਗਿਆ ਵਾ ਤੇ ਭਾਜੀ ਵੀ ਉੱਠ ਗਏ ਆ। ਹੁਣ ਆਪਾਂ ਤਿਆਰ ਹੋ ਕੇ ਕੰਮ ਤੇ ਚੱਲੀਏ। ਗਾਇਸ, ਆਪਾਂ ਤਿਆਰ ਹੋ ਚੁੱਕੇ ਆ, ਤੁਸੀਂ ਵੇਖ ਸਕਦੇ ਜੇ। ਹੁਣ ਸਿੰਘ ਮੈਨੂੰ ਮੇਰੇ ਕੰਮ ਤੇ ਛੱਡਣ ਜਾ ਰਿਹਾ ਵਾ। ਚੱਲੀਏ ਸਿੰਘ ਸਾਹਿਬ, ਉੱਠੋ ਫਿਰ।
ਚਲੋ। ਸੱਤਰ ਮਾਰਨੇ
ਗਾਇਸ, ਆਪਾਂ ਹੁਣ ਨਿਕਲਣ ਲੱਗੇ ਆ ਆਪਣੇ ਕੰਮਾਂ ਤੇ ਜਾਣ ਲਈ
ਦਿਹਾੜੀਆਂ ਤੇ।
ਤੇ ਸਿੰਘ ਦਰਵਾਜ਼ਾ ਬੰਦ ਕਰਨ ਦਿਆ।
ਦਿਹਾੜੇ ਜਾਵਾਂਗੇ।
ਸਾਡਾ ਸਪੈਸ਼ਲ ਜਿੰਦਾ ਵਿਖਾਓ, ਸਪੈਸ਼ਲ ਜਿੰਦਾ।
ਇਦਾਂ ਦਾ ਜਿੱਦਾਂ ਮੈਂ
ਆ ਲੋਕ ਸਾਡੇ ਇੱਥੇ ਅਸੀਂ ਜਿਹੜਾ ਲਾ ਕੇ ਜਾਂਦੇ, ਅੱਬਲ ਤਾਂ ਹੀ ਕੁੰਡੀ ਲਾ ਜਾਂਦੇ, ਪਰ ਉਹ ਅੰਕਲ ਕਹਿੰਦੇ ਲੋਕ ਲਾ ਕੇ ਜਾਇਆ ਕਰੋ। ਤੇ ਵੇਖੋ ਹੁਣ ਸਿੰਘ ਲੋਕ ਲਾਉਂਦਾ।
ਉਹ ਭੈਣ ਦੀ ਲੱਕੜ ਤੂੰ ਤਾਂ ਹੁਣ ਤਾਂ ਸਾਲਾ ਮੇਰੇ ਕੋਲ ਨੀ ਲੱਗਣ ਡਿਆ। ਇਹਨੂੰ ਥੋੜਾ ਘੁਮਾਉਣਾ ਜਿਹਾ ਪੈਂਦਾ ਵਾ। ਅੱਜ ਦੀ ਡੇਟ 'ਚ ਲੱਗਦਾ ਮੁਸ਼ਕਲ। ਉਹ ਦੋ ਮਿੰਟ। ਲਾਈਟ ਪਾਉਣੀ ਭਾਈ ਲਾਈਟ।
ਹੂੰ ਲੈਟ ਮਾਮਾ, ਹੁਣ ਕਿਹੜਾ ਰਾਤ ਵਾ।
ਉਹ ਘੁੰਮ ਜਾ। ਉਹ ਭੈਣ ਦੀ ਲੱਕੜ ਜਾ ਗਈ, ਘੁੰਮ ਗਈ ਚਾਬੀ।
ਵੀਰ, ਅੱਜ ਦੀ ਡੇਟ 'ਚ ਲੋਕ ਲਾ ਦੋਗੇ ਤੁਸੀਂ?
ਲਾ ਦਵਾਂਗੇ ਖਾਲੀ। ਲਾ ਤਾ ਜੀ।
ਕਿਆ ਬਾਤ ਹੈ,
ਲਾ ਦਿੱਤਾ, ਖੁੱਲਣਾ ਬੜਾ ਮੁਸ਼ਕਿਲ ਹੈ, ਤੋੜਨਾ ਹੀ ਪੈਣਾ ਜੀ।
ਨਹੀਂ, ਫਿਰ ਖੋਲ ਲਓ।
ਖੁੱਲ ਜਾਣਾ ਵਾ। ਹੁਣ ਖੋਲ ਕੇ ਵੀ ਵੇਖ ਲੈ ਚੱਲ ਇੱਕ ਵਾਰੀ।
ਖੁੱਲ ਜਾਣਾ ਵਾ। ਉਹ ਜਾ ਭਰਾ, ਆਣ ਕੇ ਖੋਲਾਂਗੇ। ਚਾਬੀ
ਮੇਰਾ ਪਿੱਛੇ ਰਨ ਕਿ ਡਿਆ।
ਦਿਲ ਰਹਿ ਗਿਆ ਤੁਹਾਡਾ।
ਚਾਰਜਰ ਰਹਿ ਗਿਆ ਲੈਣਾ।
ਚੱਲ ਮੈਂ ਪਾ ਲਿਆ।
ਮੇਰਾ ਮੇਰਾ charger, I am a love charger ਆ ਮੇਰਾ ਵੀ ਪਾ ਲਿਆ।
ਬਸ ਠੀਕ ਹੈ। ਫੜਿਆ ਭਾਜੀ, ਮੈਂ ਆਪਣੀ ਚਾਬੀ ਵੇਖ ਲੈਂਦਾ, ਮੋਟਰਸਾਈਕਲ ਹੋਈ।
ਕੱਲ ਸਾਡੀ ਉਹਨਾਂ ਹਾਈ ਕੋਰਟ ਦੇ ਜੱਜ ਨਾਲ ਮੀਟਿੰਗ ਸੀ ਉਹ।
ਚਾਬੀ ਨਹੀਂ ਹੈਗੀ।
ਬਸ ਠੀਕ ਆ। ਗਾਈ, ਸਿੰਘ ਨੇ ਨਾ ਜਿਹੜੀ ਚਾਬੀ ਹੈ ਨਾ ਇਹਦੇ ਆਪਣੇ ਮੋਟਰਸਾਈਕਲ ਦੀ, ਉਹ ਸ਼ਾਇਦ ਅੰਦਰ ਕਮਰੇ 'ਚ ਭੁੱਲ ਗਿਆ ਵਾ, ਇਸ ਕਰਕੇ ਸਾਨੂੰ ਦੁਬਾਰਾ ਤਾਲਾ ਖੋਲ੍ਹਣਾ ਪੈਣ ਦਿਆ ਵਾ।
ਮਾਮਾ ਜੱਟ ਕੋਲ ਗਿਆ। ਚਾਬੀ ਪਰ ਗਵਾ ਦੀ ਉੱਥੇ ਲੱਗਦਾ।
ਗਵਾਤੀ ਚਾਬੀ ਸਿੰਘ ਸਾਹਿਬ?
ਚਾਬੀ ਵੇਖ।
ਲੱਭ ਗਈ? ਤੈਨੂੰ ਮੈਂ ਉਦੋਂ ਕਿਹਾ ਸੀ ਖੋਲ ਕੇ ਵੇਖ ਲਾ, ਤੇ ਜੇ ਉਦੋਂ ਖੋਲ ਲੈਣਾ ਤਾਂ ਫਾਇਦਾ ਹੋ ਜਾਣਾ ਸੀ। ਤੈਨੂੰ ਮੈਂ ਕਿਹਾ ਨਾ, ਜਿਹੜੀ ਗੱਲ ਮੈਂ ਕਹਿੰਦਾ ਉਹ ਹੋਣੀ ਹੁੰਦੀ ਆ।
ਹਾਂ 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 ਹਾਂ, ਚੈਲਸੀ ਲੈਣਾ, ਚੈਲਸੀ ਆ।
ਚੈਲਸੀ ਹੁੰਦੀ, ਚੈਲਸੀ ਆ ਨਹੀਂ ਹੁੰਦਾ।
ਉਹ ਭਰਾ, ਏਦਾਂ ਨਾ ਕਰਿਆ ਕਰੋ ਤੁਸੀਂ, ਵੱਡੇ ਬੰਦੇ, ਮੈਨੂੰ ਪਤਾ ਵਾ। ਭਾਈ ਕਿਵੇਂ ਦੋ
ਗਾਈਜ਼, ਆਪਾਂ ਜਾਣਦੇ ਹੁਣ ਮੇਰੇ ਆਫਿਸ ਤੇ ਜਾਣ ਡਿਆ ਵਾ, ਤੇ ਰਸਤੇ 'ਚ ਆਪਾਂ ਇਹ ਭੈਣ ਸਾਡਾ ਏਰੀਆ ਥੋੜੀ ਆ, ਇਹ ਚੰਡੀਗੜ੍ਹ ਵਾ। ਤੇ ਆਪਾਂ ਨੂੰ ਰਸਤੇ 'ਚੋਂ ਕੁਝ ਖਾ ਲੂ ਨੂੰ ਨਾਸ਼ਤਾ ਕਰਨ ਵਾਸਤੇ ਰੋਕਾਂਗੇ। ਇੱਧਰਲੀ ਹੱਥ ਅੱਗੇ ਇੱਕ ਦੁ- ਦੁਕਾਨ ਆਉਣੀ ਆ ਸਿੰਘ, ਮੁੰਡੇ ਉਹਨਾਂ ਕੋਲ ਰੋਕ ਲਈ। ਆਹ ਰੋਕ ਲਾ ਇੱਥੇ, ਇੱਥੇ ਉਹਨਾਂ ਕੋਲ ਖਾ ਲਓ, ਨਾਸ਼ਤਾ ਕਰ ਲਓ, ਫਿਰ ਚੱਲਾਂਗੇ ਅੱਗੇ। ਗਾਈਜ਼, ਇੱਥੋਂ ਆਪਾਂ ਨੂੰ ਨਾਸ਼ਤਾ ਕਰਨਾ, ਇੱਥੇ ਬਣਨਾ ਜੇ ਟਾਈਮ ਲੱਗ ਜਾਣਾ ਭਾਈ ਨੂੰ, ਬਾਰਾਂ ਵੱਜ ਜਾਂਦੇ ਇਹਨਾਂ ਨੂੰ। ਚੱਲ ਅੱਗੇ, ਉਹ ਅੱਗੇ ਆਉਣੀ ਦੁਕਾਨ। ਇਹ ਗਾਈਜ਼ ਨੇ, ਇਹ ਭਾਜੀ ਕੋਲੋਂ ਪੁੱਛਿਆ ਜੀ, ਇਹ ਕਹਿੰਦੇ ਸਾਨੂੰ ਬਾਰਾਂ ਵੱਜ ਜਾਂਦੇ ਆ, ਤੇ ਸੋ ਆਪਾਂ ਅਗਲੇ ਰੋਕਾਂਗੇ। ਅੱਗੇ ਦੁਕਾਨ ਆਉਣੀ ਸਿੰਘ ਇੱਕ, ਉੱਥੇ ਰੋਕੀ।
ਮੈਂ ਕਹਿ
ਹਾਂ, ਹੋਰ ਤੂੰ ਵੀ ਅੱਗੇ ਤੁਰ ਕੇ ਜਾਣਾ ਮੈਂ।
ਆ ਇੱਧਰ ਨੂੰ ਜਾਣਾ ਆਪਾਂ ਚੱਲ ਯਾਰ।
ਇੱਧਰ ਨੂੰ ਕਿੱਥੇ ਜਾਣਾ? ਮੈਂਗੋ ਗਰੂਵ ਹੋਟਲ ਨੂੰ ਇੱਥੇ ਰੋਕ ਲਾ। ਗਾਈਜ਼, ਆ ਦੁਕਾਨ ਆ ਗਈ ਜਿੱਥੋਂ ਅਸੀਂ ਹੁਣ ਨਾਸ਼ਤਾ ਕਰਨਾ ਵਾ।
ਉਹਦੇ ਛੋਲੇ ਭਟੂਰੇ ਆ, ਇਹ ਨਹੀਂ ਖਾਣੇ।
ਉਹ ਚੌਲ ਚੌਲ ਵੀ ਹੁੰਦੇ ਆ।
ਚੌਲ ਵੀ ਨਹੀਂ ਖਾਣੇ ਮੈਂ।
ਓਹੋ, ਖਾ ਲਾ ਛੋਲੇ ਭਟੂਰੇ, ਉਹ ਤੇ ਖਾ ਹੀ ਸਕਦਾ, ਉਹ ਥੋੜੀ ਮਨਾ ਹੁੰਦੇ ਆ।
ਚੱਲ ਚੰਗਾ ਸਗੋਂ ਰੇਸ਼ਾ ਪਤਲਾ ਹੋਣੇ ਸੀ।
ਤੇਲ ਤਲੇ ਆ।
ਉਹ ਹੈ, ਆ ਜਾ।
ਗੋੜੀ ਦਾ।
ਤਲੇ ਆ ਯਾਰ।
ਤਲੇ ਆ ਭਰਾ, ਤਲੇ ਉਹਨੂੰ ਨਹੀਂ ਉਹਨੇ ਕਿਹਾ, ਉਹਨੇ ਕਿਹਾ ਸੀ ਦਹੀਂ ਤੇ ਚੌਲ ਨਹੀਂ ਖਾਣੇ, ਇਹ ਕਿਹਾ ਸੀ ਉਹਨੇ। ਆ ਜਾਓ।
ਪੰਜਾਹ ਦੀ ਪਲੇਟ।
ਆਹੋ, ਇਹ ਕੀ ਖਾਣਾ ਵਾ
ਭਾਈ,
ਦੱਸੋ ਜਲਦੀ।
ਆਪਾਂ ਤਾਂ ਭਰਾ ਹੈਲਦੀ ਚੀਜ਼ਾਂ ਖਾਣੀਆਂ ਸੀ।
ਮੈਂ ਤੇ ਚਾਹ ਹੀ ਪੀਣੀ ਹੁਣ।
ਉਹ ਭਰਾ ਹੈਲਦੀ ਖਾ ਲਾ ਅੱਜ ਹੁਣ, ਕਿੱਡਾ ਤੂੰ ਇੱਕ ਦਿਨ ਚ ਹੈਲਦੀ ਖਾ ਕੇ ਤਕੜਾ ਹੋ ਜਾਣਾ ਵਾ, ਕਹਿਣਾ ਦੀ ਖਾ ਕੇ ਮਾੜਾ ਹੋ ਜਾਣਾ ਵਾ।
ਓਕੇ ਭਾਈ।
ਭਾਜੀ ਕੀ ਕੀ ਆ?
छोले भटूरे हैं, राजमा चावल, कढ़ी चावल, छोले चावल।
ਇਹ ਮੈਨੂੰ ਨਾ ਕੜੀ ਚਾਵਲ ਕਰ ਦਿਓ ਇੱਕ ਪਲੇਟ।
ਬਸ ਖਾਓ ਨਾ ਤੁਸੀਂ।
ਆ ਜਾਓ ਤੁਸੀਂ ਵੀ,
ਤੇ ਆਪਾਂ ਤਾਂ ਖਾਣੀ ਆ।
ਦੱਸੋ ਜਲਦੀ ਯਾਰ। ਗਾਇਜ਼, ਮੈਂ ਇਹਨਾਂ ਨੂੰ ਕਿਹਾ ਵਾ ਤੁਸੀਂ ਵੀ ਨਾਸ਼ਤਾ ਕਰ ਲਓ, ਮੈਂ ਕੜੀ ਚਾਵਲ ਦਾ ਆਰਡਰ ਦਿੱਤਾ, ਪਰ ਇਹ ਕਹਿੰਦੇ ਅਸੀਂ ਨਹੀਂ ਕਰਨਾ। ਉਹ ਵੇਖੋ ਹੁਣ ਕੀ ਕਰਦੇ। ਫੋਨ ਆ ਗਿਆ ਬਾਈ ਨੂੰ, ਦੋਵੇਂ ਉੱਧਰ ਸਲਾਹ ਕਰਨ ਦੇ ਆ ਜਾ ਕੇ।
ਚੱਲ ਆਪਾਂ ਚੱਲੇ ਫਿਰ।
ਮਰਜ਼ੀ ਆ ਸਾਡੀ। ਓਕੇ, ਵੇਖ ਸਕਦੇ ਕੜੀ ਚਾਵਲ ਆ ਚੁੱਕੇ ਆ ਮੇਰੇ। ਹੁਣ ਮੈਂ ਨਾਸ਼ਤਾ ਕਰਨ ਲੱਗਾ ਵਾਂ। ਭਾਜੀ ਮਿਰਚ ਵੀ ਦਿਓ ਇੱਕ। ਬਾਕੀ ਆਪਾਂ ਮਿਲਦੇ ਆ ਨਾਸ਼ਤਾ ਕਰਕੇ। ਗਾਈਜ਼, ਆਪਾਂ ਨਾਸ਼ਤਾ ਕਰ ਲਿਆ ਵਾ ਤੇ ਆਪਾਂ ਹੁਣ ਅੱਗੇ ਆਪਣੇ ਆਫਿਸ ਵੱਲ ਜਾਣੇ ਆ। ਸਿੰਘ ਦੇ ਭਾਜੀ ਨਾ ਉਹ ਕਹਿੰਦੇ ਨਹੀਂ, ਅਸੀਂ ਨਹੀਂ ਕਰਨਾ ਨਾਸ਼ਤਾ, ਤੇ ਉਹ ਮੈਨੂੰ ਦੋਵੇਂ ਜਾਣੇ, ਮਤਲਬ ਮੈਂ ਕਿਹਾ ਚਲੋ ਫਿਰ ਤੁਸੀਂ ਚੱਲ ਜਾਓ ਵਾਪਸ ਇੱਥੋਂ, ਮੈਨੂੰ ਮੈਂ ਚੱਲ ਜਾਊਂਗਾ ਆਪੇ ਤੁਰ ਕੇ। ਕਰ ਲੈਂਦੇ ਤੇ ਸਹੀ ਹੀ। ਹੁਣ ਦੇਖੋ, ਪਰੌਂਠੇ ਪਰਾਂਠੇ ਖਾਣੇ ਹੋਣੇ ਉਹਨਾਂ ਨੇ। ਮੈਂ ਗਾਈਜ਼ ਤਾਂ ਕੜੀ ਚਾਵਲ ਸਵੇਰੇ ਖਾ ਲੈਂਦਾ, ਕਿਉਂਕਿ ਹੁਣ ਜੇ ਸਵੇਰੇ ਸਵੇਰੇ ਇੱਧਰੋਂ ਪਰੌਂਠੇ ਕਿਤੋਂ ਮਿਲਦੇ ਨਹੀਂ ਆ, ਤੇ ਦੁਪਹਿਰੇ ਫਿਰ ਦੁਪਹਿਰੇ ਫਿਰ ਇਕੱਲੀ ਰੋਟੀ ਖਾ ਲੈਣੀ, ਫਿਰ ਰਾਤੀ ਵੀ ਰੋਟੀ ਖਾ ਲੈਣੀ ਆ। ਸੋ ਇਸ ਕਰਕੇ ਕੀ ਕਰੀਏ, ਘਰੋਂ ਬਾਹਰ ਰਹਿ ਕੇ ਸਭ ਕੁਝ ਕਰਨਾ ਹੀ ਪੈਂਦਾ। ਘਰ ਵਾਂਗੂ ਮਤਲਬ ਜੋ ਮਨ ਚਾਹਿਆ ਉਹ ਤਾਂ ਖਾਣ ਨੂੰ ਮਿਲਦਾ ਨਹੀਂ, ਜੋ ਮਤਲਬ ਖਾਣ ਨੂੰ ਢਿੱਡ ਭਰਨ ਵਾਸਤੇ ਜੋ ਵੀ ਚੀਜ਼ ਸਾਹਮਣੇ ਹੋਏ ਉਹ ਖਾਣੀ ਪੈਂਦੀ ਆ। ਘਰ ਵਾਂਗੂ ਨਖਰੇ ਨਹੀਂ ਆਪਾਂ ਕਰ ਸਕਦੇ ਗਾਈਜ਼ ਬਾਹਰ ਰਹਿ ਕੇ। ਗਾਈਜ਼, ਆਫਿਸ ਪਹੁੰਚ ਗਏ ਅਸੀਂ, ਉੱਪਰ ਜਾਂਦੇ ਹਾਂ ਜਿੱਥੇ ਬਹਿੰਦੇ ਹਾਂ ਆਪਾਂ। ਸਾਡਾ ਮੇਨ ਆਫਿਸ ਆ, ਬਿਲਡਿੰਗ ਦੇ ਅੰਦਰ ਆ ਗਿਆ ਮਤਲਬ। ਬਾਕੀ ਮਿਲਦੇ ਹਾਂ ਬਾਅਦ ਚ। ਗਾਈਜ਼, ਹੁਣ ਮੇਰੀ ਲੰਚ ਬ੍ਰੇਕ ਹੋਈ ਆ ਤੇ ਮੈਂ ਲੰਚ ਕਰਨ ਵਾਸਤੇ ਜਾਣ ਰਿਹਾ ਥੱਲੇ ਨੋ ਵੈਸ਼ਨੋ ਢਾਬੇ ਤੇ। ਗਾਈਜ਼, ਆਪਾਂ ਲੰਚ ਕਰਕੇ ਫ੍ਰੀ ਹੋ ਗਏ ਆ। ਹੁਣ ਮੈਂ ਚੱਲ ਜਾਣਾ ਵਾਪਿਸ, ਮਤਲਬ ਥੋੜ੍ਹਾ ਜਿਹਾ ਟਹਿ ਟਹਿਲ ਕੇ, ਦੋ ਮਿੰਟ ਤੁਰ ਫਿਰ ਕੇ ਤੇ ਚੱਲ ਜਾਣਾ ਵਾਪਸ ਆਪਣੇ ਆਫਿਸ ਉੱਪਰ, ਬਿਲਡਿੰਗ ਬਿਲਡਿੰਗ ਦਾ ਮਤਲਬ ਆਪਣੇ ਆਫਿਸ ਵੱਲ ਚੱਲ ਜਾਣਾ ਵਾ ਫਿਰ ਕੰਮ ਕਰਨ ਵਾਸਤੇ। ਗਾਈਜ਼, ਮੈਂ ਟਹਿਲ ਲਿਆ ਵਾ ਤੇ ਮੇਰਾ ਮਤਲਬ ਵਾਪਿਸ ਲੰਚ ਬ੍ਰੇਕ ਓਵਰ ਦਾ ਟਾਈਮ ਹੋ ਗਿਆ ਵਾ ਤੇ ਹੁਣ ਮੈਂ ਵਾਪਿਸ ਚੱਲਾਂ ਵਾਂ ਆਪਣੇ ਕੈਬਿਨ ਵੱਲ। ਗਾਈਜ਼, ਮੈਂ ਕੈਬਿਨ 'ਚ ਪਹੁੰਚ ਗਿਆ ਵਾਂ ਤੇ ਮੇਰੇ ਨਾਲ ਵਾਲੇ ਸਰ ਨਾ ਗਏ ਆ, ਲੰਚ ਕਰਨ ਗਏ ਆ, ਤੇ ਆਪਾਂ ਆਪਣਾ ਕੰਮ ਕੰਟੀਨਿਊ ਕਰੀਏ। ਗਾਈਜ਼, ਮੇਰਾ ਹੋ ਗਿਆ ਕੰਮ, ਮਤਲਬ ਛੁੱਟੀ ਦਾ ਹੋ ਗਿਆ ਟਾਈਮ ਤੇ ਸਿੰਘ ਆ ਗਿਆ ਸੀ ਟਾਈਮ ਸਿਰ ਲੈਣ, ਤੇ ਮੈਂ ਤੇ ਸਿੰਘ ਜਾਣਦੇ ਹਾਂ ਹੁਣ ਆਪਣੇ ਫਲੈਟ ਵੱਲ। ਗਾਈਜ਼, ਮੈਂ ਤੇ ਸਿੰਘ ਉਨੱਤੀ ਸੀ 'ਚ ਨਾ ਹੁਣੇ ਮੈਡੀਕਲ ਸਟੋਰ 'ਤੇ ਆਏ ਭਾਈ ਦੀ ਦਵਾਈ ਲੈਣ, ਕਿ ਇੱਕ ਗੋਲੀ ਲੈਣੀ ਉਹਨਾਂ ਨੇ, ਤੇ ਪਰ ਉਹ ਕੀ ਕਹਿੰਦੇ ਕਿ ਗੋਲੀ ਨਾ ਉਹ ਮਤਲਬ ਭਾਜੀ ਨੂੰ ਗੋਲੀ ਚਾਹੀਦੀ ਇੱਕ, ਤੇ ਸੋ ਇਸ ਕਰਕੇ ਤੇ ਉਹ ਗੋਲੀ ਦੇ ਨਹੀਂ ਡਿਆ ਡਾਕਟਰ, ਆਨਲਾਈਨ ਹੀ ਹੋਣੇ ਫਿਰ।
ਹੈ ਟੁੱਟੇ ਪੈਸੇ ਦੇ ਤੋਂ ਕਰ ਆ ਜਾ ਆਨਲਾਈਨ ਕਰ।
ਓਏ
ਉਹ ਪੈਸੇ ਸਟਾਈ ਜਾਂਦਾ ਮੈਂ ਮੇਰੇ ਕੋ
ਟਾਈ ਕੀ ਜਾਣਾ, ਤੇਰੇ ਕੋਲ ਸਾਂਭੇ ਹੀ ਨਹੀਂ ਜਾਂਦੇ।
ਲਿਆ ਜਾ ਫਿਰ ਜਲਦੀ ਕਰ ਯਾਰ, ਮੇਰਾ ਬੈਗ ਨਹੀਂ ਜੀ।
ਤੇ ਉਹ ਇੱਕ ਗੋਲੀ ਦੇਣ ਨਹੀਂ ਦੇ, ਤੇ ਉਹ ਕਹਿੰਦੇ ਕਹਿੰਦੇ ਆਪਾਂ ਪੱਤਾ ਹੀ ਦੇਣਾ, ਤੇ ਭਾਜੀ ਕਹਿੰਦੇ ਨਹੀਂ ਆਪਾਂ ਪੱਤਾ ਕਹਿੰਦੇ ਨਹੀਂ ਲੈਣਾ, ਫਿਰ ਅਸੀਂ ਰਹਿਣ ਤਾ। ਤੇ ਹੁਣ ਮੈਂ ਪਾਣੀ ਦੀ ਬੋਤਲ ਲੈਣ ਲੱਗਾ ਵਾਂ। ਗਾਈਜ਼, ਮੈਂ ਪਾਣੀ ਦੀ ਬੋਤਲ ਲੈ ਲਈ ਆ।
ਲੈਣੇ ਕੇਲੇ?
ਤੇ ਹੁਣ ਹੁਣ ਕਿੱਧਰ ਜਾਣਾ ਸਿੰਘ ਆਪਾਂ?
ਕੇਲੇ ਲੈਣੇ ਤੂੰ?
ਤੂੰ ਕੇਲੇ ਦੀ ਮੁੰਡ ਮਾਰ, ਆਪਾਂ ਜਾਣਾ ਕਿੱਧਰ ਵਾ?
ਜਾਣਾ ਮੈਂ ਜਿੱਥੇ ਹੀ ਜਾਂਦੇ ਰੋਜ਼।
ਫਲੈਟ ਵੱਲ।
ਯਾਰ
ਦਵਾਈ ਨਹੀਂ ਲੈਣੀ ਭਾਜੀ ਦੀ?
ਇਹ ਲੈ ਜਾਓ ਫਿਰ ਇਹ ਲੈ।
ਗਾਈਜ਼, ਹੁਣ ਆਪਾਂ ਦਵਾਈ ਸਵੇਰੇ ਲਵਾਂਗੇ ਤੇ ਹੁਣ ਆਪਾਂ ਆਪਣੇ ਫਲੈਟ ਵੱਲ ਜਾਂਦੇ ਆ। ਗਾਈਜ਼, ਵਿਜੇ ਆ ਗਿਆ ਵਾ ਘਰੋਂ ਹੋ ਕੇ, ਤੇ ਹੁਣ ਆਪਾਂ ਰੋਟੀ ਖਾਣ ਲੱਗੇ ਆ। ਸਾਰੇ ਜਾਣੇ, ਸਾਰੇ ਚਾਰੇ ਭਰਾ ਇਕੱਠੇ ਬਹਿ ਕੇ ਰੋਟੀ ਖਾਣ ਲੱਗੇ ਆ। ਬੈੱਡ ਤੇ ਬਹਿ ਖਾਣੀ ਕਿ ਥੱਲੇ ਬਹਿ ਖਾਣੀ ਆ? ਹੈਂ ਵਿਜੇ?
ਵੀਰ, ਮਾੜਾ ਟਾਈਮ ਨਹੀਂ ਭੁੱਲੀਦਾ।
ਤੇ ਨਹੀਂ ਯਾਰ, ਜਗ੍ਹਾ ਨਹੀਂ ਨਾ ਹੈਗੀ ਬਹਿਣ ਚਾਰਾਂ ਵਾਸਤੇ, ਬੈੱਡ ਤੇ ਹੀ ਆ ਜਾਓ।
ਚੱਲ ਆ ਜਾ।
ਤਾਂ ਪਾਓ ਫੇਰ ਹੀ ਆਓਗੇ। ਤੁਹਾਨੂੰ ਦੇ ਇੱਕ ਭੈਣ ਮੂੰਹ ਚ ਬੁਰਕੀਆਂ ਪਾਓ, ਤੁਹਾਡਾ ਤਾਂ ਇਹ ਸਿਸਟਮ ਹੋ ਗਿਆ।
ਸਿੱਖ ਤੂੰ ਤੋੜ ਤੋੜ ਕੇ ਮੂੰਹ 'ਚ ਬੁਰਕੀਆਂ ਪਾਇਆ ਕਰ ਸਾਡੇ ਤਿੰਨਾਂ ਦੇ।
ਦੋ।
ਜਿੱਦਾਂ ਵੇਖਿਆ ਨੀ ਉਹ ਭੈਣ ਗੋਰਾ ਜਿਹਾ, ਉਹਨੇ ਤਿੰਨ ਰੱਖੇ ਪਿੱਟ ਬੁੱਲ, ਵੇਖੀ ਰੀਲ ਕਦੀ?
ਨਹੀਂ ਨਹੀਂ, ਮੇਰੇ ਕੋਲ ਨਹੀਂ ਕਿਤੇ ਸੁੱਤਾ ਜਾਣਾ।
ਭਾਈ ਹੁਣ ਮੈਂ ਕੋਟ ਸਵਾਉਣਾ ਹੀ ਹਾਂ।
ਬਣਿਆ ਬਣਾ ਤਾਂ ਲੈ ਲਓ, ਸੱਸ ਦੇ ਬਲੇਜ਼ਰ ਲਓ ਪਹਿਲਾਂ।
ਨਹੀਂ ਨਹੀਂ, ਉੱਥੋਂ ਹੁਣ ਆ ਸਿੰਘ ਦੀ ਦੁਕਾਨ ਤੇ ਹੈਗਾ ਨੀਲਾ ਜਿਹਾ ਪਿਆ।
ਉਹ ਨਹੀਂ ਫਾਇਦਾ, ਉਹ ਪੈਸੇ ਨਾਲ ਸਫਾਈ ਨਾ ਖਰਾਬ ਕਰਦੇ।
ਰਹਿਣ ਦੀ ਫਿਰ ਸੀਤਾ ਸਵਾਇਆ ਲਈ ਹਨਾ।
ਆਹ ਸਵੀਤਾ ਸਵਾਇਆ ਬਲੇਜ਼ਰ ਲਾ ਤੁਹਾਡੀ ਦੋ ਹਜ਼ਾਰ ਦੀ ਬਲੇਜ਼ਰ ਆ ਜਾਣੀ ਬੜੀ ਸ਼ਾਨਦਾਰ।
ਹਾਂ, ਚੈਲਸੀ ਆਏ ਨੇ ਆਪਣੇ ਫਿਰ।
ਹਜ਼ਾਰ ਦੀ।
ਆਪਾਂ ਫਿਰ ਬਿਜ਼ਨਸ ਟੀਨਾਂ ਤੇ ਜਾਇਆ ਕਰਨਾ ਫਿਰ ਪਾ ਕੇ।
ਨਹੀਂ ਨਹੀਂ,
ਚੱਲ
ਥੋੜਾ ਜਿਹਾ ਸਹੀ ਹੋਊਗਾ ਜੀ। ਚੱਲ ਫੜੋ ਯਾਰ, ਪਾਓ ਰੋਟੀ ਇੱਕ ਅੱਧੀ।
ਭਾਈ, ਤੁਹਾਡੇ ਗਲੇ ਨੂੰ ਕੀ ਹੋਇਆ ਵਾ?
ਮੈਂ ਹਾਂ,
ਕੱਪੜੇ ਭਲਾ ਕਿੱਦਾਂ ਸਾਂਭੇ ਜਾਂਦੇ ਹੁਣ, ਏਦਾਂ ਸਾਂਭੇ ਜਾਂਦੇ ਕੱਪੜੇ।
ਪਤਾ ਨਹੀਂ ਗਲਾ ਜਿਹਾ ਖਰਾਬ ਹੋ ਗਿਆ।
ਕੱਪੜੇ ਸਾਂਭਣ ਦਾ ਬੜਾ ਵਧੀਆ ਟਿਕਾਣਾ ਮਿਲ ਗਿਆ।
ਸਹੀ ਗੱਲ, ਉਦਾਂ ਖਲਾਰਾ ਪਿਆ ਰਹਿੰਦਾ ਸੀ।
ਤੂੰ ਪਰ ਤੂੰ ਹਜੇ ਵੀ ਨਹੀਂ ਸੁਧਰਨਾ। ਉਹ ਕੀ ਕੀਤਾ
ਕੀ ਕੀਤਾ ਮੈਂ? ਆਪਾਂ ਕੰਮ ਕੀਤਾ ਭੈਣ ਮਰਾਏ ਜੀਤਾ। ਤੇ ਭਰਾ, ਤੇ ਤੂੰ ਜਦ ਏਦਾਂ ਤੂੰ ਰੱਖਣ ਲੱਗਾ ਤੇ ਦੋ ਪੈਂਟਾਂ ਨਹੀਂ ਰੱਖ ਸਕਦਾ?
ਭਰਾ ਪਿੰਡਾਂ?
ਮੇਰੀ ਭਰਾ ਫੜਾ ਦੋ, ਮੈਂ ਧੋਣ ਲੱਗਾ ਵਾਂ।
ਚਲੋ ਜਦੋਂ ਧੋਗੇ ਉਦੋਂ ਰੱਖ ਲਈ।
ਨਹੀਂ ਨਾ, ਮੈਂ ਤਾਂ
ਰਹਿਣ ਦੋ, ਕਿੱਥੇ ਪਾਣੀ ਛੱਡਦੇ ਰਹਿਣਾ।
ਨਹੀਂ, ਮੈਂ ਭਰਾ ਨਹਾਉਣਾ ਵਾ, ਮੇਰੇ ਤਾਂ ਡੇਲੀ ਲੱਗਣ ਡਈ ਆ।
ਨਹਾ ਲਓ, ਕੱਪੜੇ ਧੋ ਲੈਂਦੇ ਆ।
ਨਹੀਂ ਨਹੀਂ, ਉਹ ਨਹੀਂ ਗੱਲ, ਕੱਪੜੇ ਮੈਂ ਧੋਣੇ ਨਹੀਂ ਹੈਗੇ, ਸਿਰਫ ਸ਼ਰਟਾਂ ਧੋਣੀਆਂ ਵਾ ਦੋ।
ਅੱਜ ਵਿਜੇ ਫਿਰ ਸਾਡੇ ਵਾਸਤੇ ਬਰਾਊਨੀ ਲੈ ਕੇ ਆਇਆ ਵਾ, ਮਤਲਬ ਕੇਕ ਜਿਹਾ ਲੈ ਕੇ ਆਇਆ ਵਾ ਪੂਰੇ ਰੰਗ ਵਾਲਾ।
ਨਹੀਂ ਨਹੀਂ, ਖਾਓ ਖਾਓ ਖਾਓ। ਉਹ ਭਰਾ ਤੁਹਾਡੇ ਲਈ ਪਹਿਲਾਂ ਤੁਸੀਂ ਮੂੰਹ ਮਿੱਠਾ ਕਰੋ।
ਹਾਂ। ਹੂੰ
ਮੈਂ ਤਾਂ ਮੈਂ ਕਰ ਲੂੰ, ਬਾਕੀ ਸਾਰਾ ਮੈਂਗੋ ਖਾ ਲੈਣਾ।
ਹੂੰ
ਉੱਠ ਸਾਰੇ, ਥੋੜਾ ਜਿਹਾ ਹੋਰ
ਉਹ ਯਾਰ, ਸਨੈਪ ਤੇ ਪਾ ਲਈਏ ਇੱਕ, ਮੁੱਕ ਨਾ ਜਾਵੇ।
ਪਾਓ ਪਾਓ।
ਪੂਰਾ ਜ਼ੂਮ ਕਰਕੇ ਦਿਖਾ।
ਦੇਖੋ ਗਾਇਸ, ਕਿੰਨਾ ਸੋਹਣਾ ਲੱਗਣ ਦਿਆ ਵਾ। ਖਾ ਕੇ ਵੀ ਵੇਖਦੇ ਆਪਾਂ ਕਿੰਨਾ ਕੁ ਦਾ ਲੱਗਦਾ ਵਾ।
ਤੇ ਫੋਨ ਤਾਂ ਨਹੀਂ ਸੋਹਣਾ।
ਚਮਚਾ ਰੱਖੀ ਵਿੱਚ।
ਨਹੀਂ ਵੀਰ, ਖਾਓ ਤੁਸੀਂ ਭਾਜੀ। ਗਾਇਸ, ਸਿੰਘ ਪਲੇਟਾਂ 'ਚ ਰੋਟੀ ਪਾਉਣ ਦਿਆ ਵਾ। ਆਪਾਂ ਚਾਰੇ ਭਰਾ ਬੈਠ ਕੇ ਰੋਟੀ ਖਾਣ ਲੱਗੇ ਆ।
ਇਹ ਕਿਹੜੀ ਹੈ? ਇਹ ਅੱਛਾ, ਨਵੀਂ ਆਈ ਆ।
ਬਾਰਡਰ ਟੂ ਟ੍ਰੇਲਰ ਆਇਆ ਇਹਦਾ।
ਆ ਸਹੀ ਆ ਨਾ ਸਾਰੀਆਂ ਭਰਾ, ਬਾਈ ਨਾ ਕਹੀਂ।
ਸਹੀ ਆ ਭਰਾ, ਤੈਨੂੰ ਵੇਖਦੇ ਆ, ਧੋ ਕੇ ਆਇਆ ਸੀ ਮੈਂ। ਤੂੰ ਤਾਂ ਉੱਥੇ ਸੁੱਟਣ ਲੱਗਾ ਸੀ।
ਸੁੱਟ ਦੇਣੇ ਸੀ ਜਿੰਨੀਆਂ ਚੋਰੀਆਂ ਹੋਣਗੀਆਂ।
ਐਵੇਂ ਸੁੱਟ ਦੇਣੀਆਂ ਸੀ, ਫਰੀ ਦੀਆਂ ਵਾ।
ਚੋਰੀ
ਚੋਰੀ ਦੀਆਂ।
ਉਹ ਮੂਲੀਆਂ ਹੀ ਨਹੀਂ ਲੈਂਦੀਆਂ।
ਸਾਗ ਹੁੰਦਾ ਨਾ ਨਾਲ, ਹੋਰ ਸਵਾਦ ਆ ਜਾਣਾ ਸੀ।
ਮੈਨੂੰ ਕਹਿਣ ਡੇ ਘਰ ਦੇ ਲੈ ਜਾ ਡੱਬਾ ਭਰ ਕੇ।
ਲੈ ਕੇ ਨਹੀਂ ਆਇਆ ਫਿਰ?
ਬਸ ਫਿਰ ਮੈਂ ਕਿਹਾ ਸਾਗ,
ਉਹ ਜਾ ਭਰਾ,
ਉਹ ਚ ਭਾਈ
ਮੈਂ ਕਿਹਾ ਨੰਨੂ ਸਾਗ ਨਹੀਂ ਖਾਂਦਾ।
ਆ ਗਈ ਆ। ਆ ਗਈ
ਮੈਂ ਤੇ ਖਾ ਲੈਣਾ ਗੁਰੂਆ ਖੁਸ਼ ਹੋ ਕੇ।
ਇਹ ਹੈਗੀ ਕੋਈ ਸਬਜ਼ੀ, ਇਹ ਸਬਜ਼ੀ ਆ।
ਆ। ਆਲੂ ਮਟਰ ਹੀ ਆ। ਆਲੂ ਮਟਰ ਮੁਕਾ ਕੇ ਆਲੂ ਮਟਰ ਚ ਪਾ ਲਾ।
ਆਲੂ ਮਟਰ ਨਹੀਂ ਆ,
ਕੀ ਆ?
ਰਾਜਮਾ,
ਹੋਰ ਕੁਝ ਹੋਣਾ ਵਾ।
ਮਹਾਰਾਜ ਨੇ
ਆ ਮਹਾਰਾਜ, ਮਹਾਰਾਜ, ਮਹਾਰਾਜ ਜੀ।
ਮੇਥੀ ਆ ਕਿ ਮੂਲੀਆਂ ਵਾ?
ਮੇਥੀ ਆ।
ਆਲੂ ਮੇਥੀ।
ਤੇ ਪੂਰਾ ਆਲੂ ਕੱਲਾ ਕੱਲਾ ਦੇਣਾ ਚਾਹੀਦਾ ਨਾ, ਤੂੰ ਵਲੌਗਰ ਕਾਹਦਾ
ਉਹਨੂੰ ਭੈ ਵਲੋਗ ਨਹੀਂ ਬਣਾਉਣ ਦਿੰਦੇ, ਕੈਮਰਾਮੈਨ ਕਾਹਦਾ ਏ ਸ਼ਿਕੂ ਦਾ।
ਨਾ।
ਸ਼ਿਕੂ ਦਾ ਭਟੂਰਾ।
ਅਚਾਰ ਨਹੀਂ ਪਾਇਆ?
ਗਾਇਸ, ਸਿੰਘ ਸ਼ਿਕੂ ਦਾ ਭਟੂਰਾ ਵਾ।
ਨਹੀਂ ਭਰਾ, ਮੈਨੂੰ ਦੱਸਿਆ।
ਬਸ ਹੋਰ
ਨਹੀਂ, ਬੜੀ ਅੱਜ ਦੀ।
ਅਸੀਂ ਰਬੜਾਂ ਸਾਂਭ ਸਾਂਭ ਕੇ ਰੱਖੀ, ਫਿਰ ਵੇਚਦੀ ਪਿੱਛੇ ਨੂੰ।
ਜੂੜੇ ਨੂੰ ਪਾਇਆ ਕਰੀ।
ਠੀਕ ਆ ਓਏ, ਜਿੱਦਾਂ ਉੱਥੇ ਬੋਤਲਾਂ ਸਾਂਭ ਸਾਂਭ ਰੱਖਦਾ, ਇੱਕ ਕਬਾੜੀ ਵਾਲੇ ਨੂੰ ਵੇਚਣੀਆਂ ਵਾ।
ਭੈਣ ਚੋ ਮੈਂ ਵੇਚੀਆਂ ਨਹੀਂ ਸੱਚ ਓਏ, ਕਿੰਨੀਆਂ ਬੋਤਲਾਂ ਸਾਂਭ ਕੇ ਰੱਖੀਆਂ।
ਜਾ ਸਵੇਰੇ
ਸਵੇਰੇ ਚੱਲ ਜਾ, ਨਾਲੇ ਊਧਮ ਸਿੰਘ ਨੂੰ ਕਿਰਾਇਆ ਦੇ, ਇਹਨਾਂ ਨੂੰ ਚਾਬੀ ਦੇ ਆਈ।
ਰੋਟੀ ਆ ਦੇਖ ਲੈ ਰੋਟੀ।
ਗਾਇਸ, ਸਾਡਾ ਡਿਨਰ ਹੋ ਚੁੱਕਾ ਵਾ ਚਾਰੇ ਭਰਾਵਾਂ ਦਾ। ਵੇਖ ਸਕਦੇ ਤੁਸੀਂ, ਆਪਾਂ ਖਾਣਾ ਖਾ ਕੇ ਵਿਹਲੇ ਹੋ ਗਏ ਆ।
ਗੋਲੀ ਖਾ ਲਈ ਭਾਈ? ਬੈਗ ਲਿਆ ਮੋਈ ਆ ਗਈ।
ਹੂੰ
ਹਾਂ,
ਕੱਲ ਮੈਂ ਧੋਤੇ ਸੀ।
ਅੱਜ ਫਿਰ ਵਿਜੇ ਨੂੰ ਕਹਿ ਦੇ।
ਵੇਖ ਲੈ ਫਿਰ ਆਪਣੇ ਮੈਂ ਧੋਤੇ।
ਕੀ ਵੇਖ ਲਾ ਸਾਲਿਆ, ਮੈਂ ਠੇਕਾ ਲਿਆ ਕੱਲੇ ਨੇ? ਅਸੀਂ ਇਕੱਲੇ ਰਹਿਣ, ਇਕੱਲਾ ਥੋੜੀ ਰਹਿਣ ਦਿਆਂ। ਭਾਜੀ ਜੀ ਨੂੰ ਚੱਲ ਰਹਿਣ ਦਿੰਦੇ, ਭਾਜੀ ਸੀਨੀਅਰ ਸਿਟੀਜ਼ਨ ਵਾ। ਨਹੀਂ, ਮੈਂ ਤੂੰ ਤੇ ਵਿ- ਵਿਜੇ ਨੂੰ ਕਹਿ।
ਨਹੀਂ ਨਹੀਂ, ਮੈਂ ਧੋ ਦੇਣਾ।
ਨਹੀਂ ਨਹੀਂ ਭਾਜੀ, ਰਹਿਣ ਦੋ ਤੁਸੀਂ, ਤੁਸੀਂ ਬੈਠੋ।
ਇੱਧਰ ਇੱਧਰ ਵੀ ਬਣ ਗਿਆ ਸਟਾਰ।
ਇਹ ਕਿਹੜਾ ਵਾ? ਢਿੱਲੋ।
ਦਿਲਪ੍ਰੀਤ ਢਿੱਲੋਂ,
ਮੈਂ ਗਗਨ ਵਾ।
ਹੂੰ
ਗਗਨ ਢਿੱਲੋਂ।
ਇਹ ਮੁਟਿਆਰ ਹੋ ਗਿਆ ਹੋਣਾ।
ਬੰਦ ਕਰ ਗਾਣਾ ਤੂੰ, ਵਲੋਗ 'ਚ ਕਾਪੀਰਾਈਟ ਮਰਾ ਦੇਂਗਾ।
ਚਲ ਉੱਠੋ ਯਾਰ, ਮੈਨੂੰ ਕੱਪੜੇ ਕੱਢਣ ਦੋ। ਆਏ ਹੋਏ ਹੋਏ ਬੜਾ ਇਹ ਸਾਡੇ ਘਰ ਬੜਾ ਚੱਲਦਾ ਹੁੰਦਾ ਜਦੋਂ ਟੇਪ ਰਿਕਾਰਡਰ ਜਿਹਾ ਹੁੰਦਾ ਸੀ ਨਾ।
ਤੁਸੀਂ ਸੁਣਦੇ ਨੇ ਭਾਜੀ
ਹਾਂ,
ਕੁਰਬਾਨੀ ਦੋ ਫਿਰ ਦੇ ਦੇ।
ਇਹਦੇ ਬੜੇ ਵਧੀਆ ਗਾਣੇ ਆ, ਮਤਲਬ ਕਾਫੀ ਸੋਹਣੇ ਗਾਣੇ ਆ।
ਇਧਰ ਆ ਬਾਲ ਛੋਟਾ ਭਾਜੀ
ਸਾਬਰ ਕੋਟੀ?
ਨਾ ਨਾ, ਮਨਜੀਤ ਰੂਪੋ ਵਾਲੀ ਆ।
ਅੱਛਾ। ਬੈੱਡ ਤੇ ਭਰਾ ਪੈਰ ਰੱਖ ਕੇ ਨਾ ਖੜਿਆ ਹੋਇਆ ਕਰੋ, ਟੁੱਟ ਜਾਣਾ ਏ। ਪੱਕਾ ਪੱਲੇ ਪਵਾ ਲੈਣਾ ਤੁਸੀਂ।
ਉੱਡ ਕੇ ਪਿਆ ਕਰੀਏ।
ਵੀਰ ਬਹਿ ਬਹਿ ਕੇ ਵੀ ਬੰਦਾ ਉੱਠ ਹੀ ਸਕਦਾ ਵਾ। ਜਿਹੜੀ ਤੇਰੀ ਜ਼ਬਾਨ ਜ਼ਬਾਨ ਤੇ ਆ, ਜ਼ਬਾਨ ਤੇ ਖੜਾ ਹੋਇਆ ਕਰ।
ਆਪ ਕਿੱਦਾਂ ਬੈਠਾ ਸੀ?
ਗਲਤੀ ਹੋ ਗਈ ਮੇਰੇ ਕੋ ਭਰਾ, ਤਾਈਓ ਤੈਨੂੰ ਸਮਝਾਉਣ ਡਿਆ ਵਾਂ।
ਕਾਕਾ ਦੇ ਪਤਾ ਨਹੀਂ
ਸਹੀ ਗੱਲ ਆ। ਹੀਰੋ ਲੱਗਣਾ ਪੂਰਾ ਸਿੰਘ ਅੱਜ ਤੇ।
ਇਹਨਾਂ ਬੈਲ ਬੋਟਲ ਨਹੀਂ ਨਾ ਸਫਾਈ, ਮੈਂ ਉਹਨੂੰ ਕਿਹਾ ਸੀ ਕਿ ਠੀਕ ਜੀ ਸਾਈ ਦੇ।
ਸਹੀ ਨਹੀਂ ਸੀਤੀ ਉਹਨੇ। ਆਇਰਨ ਹੋਣ ਵਾਲੀ ਬਸ, ਹੋਰ ਨਹੀਂ ਚੱਕਰ ਕੋਈ।
ਆ ਭੈਣ ਦਾ। ਹੁਣ ਮੈਂ ਇੱਕ ਗਾਲ ਨਹੀਂ ਕਿ ਮੈਨੂੰ ਲੱਭੀ ਉਹੋ ਜਿਹੀ ਭਗਵੰਤ ਮਾਨ ਦੇ ਲੈਵਲ ਦੀ।
ਯਾ
ਆ ਵੀ ਭੈਣ ਚੋਦ ਕੁੜੀਆਂ ਹੀ।
ਦੱਸਾਂ ਕੀ ਕਰ, ਤੈਅ ਲਾ ਕੇ ਨਾ ਤੇ ਗੱਦੇ ਦੇ ਥੱਲੇ ਰੱਖ ਦੇ, ਸਵੇਰ ਤੱਕ ਪ੍ਰੈਸ ਹੋ ਜਾਣੀ
ਦੇਖੋ ਭਾਈ
ਇਹਨੇ ਹੁਣ ਆਪਣਾ ਕਸੂਰ ਨਹੀਂ ਕੱਢਿਆ, ਕਹਿੰਦਾ ਜੀ ਕਾਂਗਰਸੀਆਂ ਤੇ ਅਕਾਲੀਆਂ ਦੇ ਬੀਜੇ ਝੰਡੇ ਉਹ ਕੰਡੇ ਆ।
ਆ।
ਕੀ
ਇਹ ਪੰਜ ਸਾਲ ਤੋਂ ਤੂੰ ਕੀ ਕਰਨ ਡਿਆ? ਚਾਰ ਸਾਲ ਹੋ ਗਏ।
ਇਹ ਸਾਰੇ ਕੁਝ ਨਹੀਂ ਕਰਦੇ।
ਸਾਰੇ ਇਦਾਂ ਹੀ ਕਰਦੇ ਆ।
ਭੈਣ ਚੋ ਨਿਕਲ ਜਾ।
ਖੁੱਲਣ ਨਹੀਂ ਡਈ ਤੇਰੇ ਵਰਗੇ ਸਾਲਾ ਮੂੰਹ ਤਾਂ ਆਇਆ ਤੇ ਤੂੰ ਤਾਂ ਵਿੱਚੇ ਕਰ ਦੇਂਗਾ।
ਨਹੀਂ ਯਾਰ, ਬਿਜੀ ਨੂੰ ਆ ਗਈ
ਵਿਜੇ ਤੇਰੇ ਜਿੱਡਾ ਹੀ ਆ, ਉਹਨੂੰ ਵੀ ਨਹੀਂ ਆਈ।
ਨਹੀਂ ਚੈੱਕ ਨਹੀਂ ਕੀਤੀ ਮੈਂ ਪਰ
ਆ ਜਾਣੀ ਇਹਦੇ ਜਿੱਡਾ ਹੀ ਆ ਉਹ ਵੀ।
ਧੋਣੀ ਆ। ਆਰ ਸੀ ਐਮ ਦੀ ਵੀ ਭਾਈ, ਆਰ ਸੀ ਐਮ ਵੀ ਟਾਈਮ ਨਹੀਂ ਲੱਗਦਾ ਵੇ।
ਨਹੀਂ, ਸ਼ਰਟਾਂ ਇਹਨਾਂ ਦੀਆਂ ਬੜੀਆਂ ਹਟ ਜਾਣੀਆਂ ਵਾ।
ਆ ਵੇ ਆ ਪਹੁੰਚਾ, ਮੈਂ ਵੱਡਾ ਰਖਾ ਲਿਆ ਇੱਕ, ਮੈਂ ਛੋਟਾ ਰਖਾ ਲਿਆ।
ਛੋਟਾ ਕਿਉਂ ਰਖਾਇਆ ਇੱਕ?
ਉਹ ਮੇਰਾ ਦਿਮਾਗ ਜਿਹਾ ਫਿਰ ਗਿਆ ਸੀ।
ਉਹ ਜਾ ਓਏ ਸਿੰਘਾ।
ਸਾਨੂੰ ਭੈਣ ਚੋ ਵੱਡੇ ਪਹੁੰਚੇ। ਆ ਵੇਖੋ, ਆਹ ਇਹ ਵੀ ਗੱਲ ਕੱਢੀ ਸੀਟੀ।
ਆ ਸਹੀ ਆ। ਆਏ ਓਏ ਸਿਰਾ ਲੱਗਣ ਡਿਆ ਪੂਰਾ, ਵਿਊਵਰਸ ਨੇ ਖੁਸ਼ ਹੋ ਜਾਣਾ ਵੇਖ ਕੇ।
ਇਹ ਪਾਈ ਜਾਵਾਂਗੇ ਫਿਰ।
ਜਾ ਸੈਰ ਕਰਕੇ ਆ ਪਹਿਲਾਂ।
ਬੜੇ ਸਾਲਿਆਂ ਨੇ ਟੈਟ ਹੀ ਬੜੀ ਕੀਤੀ ਆ।
ਮਾਮਾ ਇਦਾਂ ਹੀ ਹੁੰਦੀਆਂ, ਜਾਰੀ ਕਰਤੀ ਡੈਡ ਉਹਨੇ ਆਸਨ ਤੋਂ ਥੱਲੋਂ।
ਕੀ ਤਾਂ?
ਸਾਬਣ ਨੂੰ ਕੀੜਾ ਹੋਣਾ ਚਾਹੀਦਾ ਦੇਸੀ।
ਹਾਂ, ਦੇਸੀ ਦੇਸੀ ਮਟੀਰਾ ਨਾ ਹੋ ਨਾ ਕੋਹੀਨੂਰ ਲਾਇਓ।
ਹਾਂ, ਕੋਹੇ ਨੂਰ।
ਹਾਂ, ਜਾਂ ਕੋਈ ਹਰਿਆ ਗਿਆ ਇਦਾਂ ਦਾ ਹੁੰਦਾ ਬਥੇਰੇ।
ਤੋ ਗਾਇਸ, ਆਪਾਂ ਥੱਲੇ ਚੱਲੇ ਆ। ਚਲੋ ਬਾਕੀ ਇੱਥੋਂ ਲੋਕ ਬੰਦ ਕਰਦੇ, ਆਂਟੀ ਨਹੀਂ ਬੜੇ ਗੁੱਸੇ ਹੁੰਦੇ ਆ।
ਸਭ ਤੋਂ ਪਹਿਲਾਂ ਆਪਾਂ ਜਾਣਾ ਵਾ ਫੋਟੋ ਵਾਲੀ ਦੁਕਾਨ ਤੇ ਫੋਟੋ ਪ੍ਰਿੰਟ ਕਰਾਉਣ, ਫੇਰ ਆਪਾਂ ਜਾਣਾ ਵਾ, ਫੇਰ ਤੂੰ ਆਪਣਾ ਫਰੂਟ ਫਰਾਟ ਜਿਹੜਾ ਕੋਈ ਲੈਣਾ ਲੈ ਲਈ, ਤੇ ਭਾਈ ਨੇ ਜਿਹੜਾ ਸਾਬਣ ਮੰਗਾਏ ਕੱਪੜੇ ਧੋਣ ਵਾਲੇ ਉਹ।
ਅੱਛਾ, ਏਦਾਂ ਕਰ ਲਾ ਭੈਣ ਚੋ, ਮੇਰੇ ਇਕੱਲੇ ਦਾ ਮੂੰਹ ਦਿਖਾਉਣਾ।
ਯਾਰ ਤੈਨੂੰ ਵੀ ਨਾਲ ਨਾਲ ਫੇਮਸ ਕਰਨਾ ਹੀ ਆ ਮੇਰਾ।
ਕਿਤੇ ਕੋਈ
ਗਾਈਜ਼ ਆਪਾਂ ਗਏ ਸੀ ਉੱਥੇ ਦੁਕਾਨ ਤੇ, ਪਰ ਉਹ ਦੁਕਾਨ ਬੰਦ ਹੋ ਗਈ ਆ। ਇਹ ਫੋਟੋ ਫੋਟੋ ਪ੍ਰਿੰਟ ਕਰਾਉਣ ਵਾਲੀ ਲੇਟ ਹੋ ਗਏ ਆਪਾਂ। ਤੇ ਆਪਾਂ ਹੁਣ ਇੱਥੇ ਮੰਡੀ 'ਚ ਆਏ ਆ ਸਮਾਨ ਲੈਣ, ਫਰੂਟ 'ਚ ਲੈਣੇ ਥੋੜੇ ਬਹੁਤ, ਤੇ ਉਹ ਆਪਾਂ ਲੈਣ ਆਏ ਆ।
ਅੱਜ ਤੱਕ ਮਾਰ ਮਾਮਾ ਸੌ ਰੁਪਏ ਦੀ ਸੇਲ ਹੀ ਉਹ।
ਇੱਥੇ ਬੈਕ ਕੈਮਰਾ ਨਹੀਂ ਨਾ ਘੁੰਮਦਾ, ਇੱਥੇ ਬੈਕ ਕੈਮਰਾ ਨਹੀਂ ਨਾ ਘੁੰਮਣਾ। ਦੇਖੋ ਤੁਸੀਂ ਗਾਈਜ਼ ਮੰਡੀ ਲੱਗੀ ਪਈ ਆ, ਕਿੰਨਾ ਸੋਹਣੀ। ਗਾਈਜ਼ ਆ ਦੇਖੋ, ਸਿੰਘ ਨੇ ਚੈਲਸੀ ਲੈਣੀ, ਤੈਨੂੰ ਆ ਪਸੰਦ ਆ ਗਈ ਆ। ਸਾਢੇ ਤਿੰਨ ਸੌ ਰੁਪਿਆ ਰੇਟ ਵਾ ਚੈਲਸੀ ਦਾ। ਤੇ ਪਰ ਇੱਕ ਗੱਲ ਪ੍ਰੋਬਲਮ ਇਹ ਵਾ ਕਿ ਨੰਬਰ ਹੈਗਾ ਨੌ, ਤੇ ਸਿੰਘ ਨੂੰ ਨੰਬਰ ਆਉਂਦਾ ਵਾ ਕਿੰਨਾ ਆਉਂਦਾ ਸਿੰਘ?
ਦਸ ਨੰਬਰ ਥੋੜਾ ਹੀ ਹੈ ਉਹਦਾ ਪਰ ਆ- ਹਾਂ ਆ ਨਹੀਂ ਪੈਣੀ ਨਾ।
ਦਸ ਨੰਬਰ ਆਉਂਦਾ ਵਾ। ਟੈਟ ਵਾ, ਇਹਨੂੰ ਜਾਣ ਕੇ ਧੱਕੇ ਨਾਲ ਫਸਾਉਣ ਦਿਆ ਇਹ, ਕੋਈ ਫਾਇਦਾ ਨਹੀਂ ਹੈਗਾ, ਆਪਾਂ ਰਹਿਣ ਦੀਏ।
ਹਾਂ, ਨਹੀਂ ਵੀਰੇ,
ਕਰਦੇ ਵਾਪਸ, ਕਰਦੇ ਭਾਈ ਨੂੰ ਵਾਪਸ।
ਵੀਰੇ ਆਪਣੇ ਦਸ ਨੰਬਰ ਆ ਜੂਗਾ, ਦਸ ਨੰਬਰ ਲੈ ਆਇਓ।
ਓਕੇ ਭਾਜੀ,
ਉਹ ਇਹ ਨਾ ਫਿਰ ਉਹ ਬੰਦ ਨਹੀਂ ਹੁੰਦੀ। ਆ ਨਹੀਂ ਆਂਦਾ ਪੂਰਾ।
Okay thank you. Guys ਇੱਥੋਂ ਆਪਾਂ ਸੱਤਰ ਰੁਪਏ ਕਿਲੋ ਦਰਜਨ ਕੇਲੇ ਲਏ ਆ, ਵੇਖੋ, ਤੇ ਵਧੀਆ ਕੇਲੇ ਆ। ਚਲਿਏ ਸਿੰਘ ਸਾਹਿਬ ਅੱਗੇ। ਗਾਈਜ਼ ਵਿਜੇ ਕਹਿੰਦਾ ਸੀ ਕਿ ਸੇਬ ਲੈ ਕੇ ਆਇਓ, ਤੇ ਅੱਸੀ ਰੁਪਏ ਕਿਲੋ ਸੇਬ ਆ, ਤੇ ਅਸੀਂ ਅੱਧਾ ਕਿਲੋ ਸੇਬ ਲੈ ਕੇ ਚੱਲੇ ਆ। ਸਿੰਘ ਚੁਣ ਚੁਣ ਕੇ ਪਾਉਂਦੇ ਆ ਵਧੀਆ ਵਧੀਆ, ਖਰਾਬ ਨਿਕਲੇ ਤਾਂ ਅਸੀਂ ਇਹਦੀ ਪੁੰਡ ਤੇ ਲੱਤਾਂ ਮਾਰਨੀਆਂ ਰਾਤੀ। ਠੀਕ ਆ ਸਿੰਘ, ਅਸੀਂ ਤੈਨੂੰ ਢੋਣਾ ਰਾਤੀ ਜੇ ਇੱਕ ਵੀ ਖਰਾਬ ਨਿਕਲ ਆਇਆ ਤੇ।
ਹਾਂ ਯਾਰ, ਤੂੰ ਤੂੰ ਪਾਲਾ ਫਿਰ। ਆਹੋ ਭਰਾ, ਤੈਨੂੰ ਜ਼ਿਆਦੀ ਆ ਚ ਤੂੰ ਪਾਲਾ।
ਜਾਂਚ ਕਾਹਦੀ ਆ ਯਾਰ, ਉਦਾਂ ਵੇਖ ਲਾ, ਇੱਧਰ ਰੱਖ ਦੇ ਦੋ ਤਿੰਨ। ਆ ਗਲਿਆ ਜਿਹਾ ਵਾ। ਵੇਖਿਓ ਭਾਜੀ, ਅੱਧਾ ਕਿਲੋ
ਦੋ ਹੀ ਹੋਣੇ ਆ ਮਾਮਾ, ਵਿਜੇ ਜੋਗੇ ਹੀ ਹੋਣੇ ਤਾਂ।
ਕੱਟ ਲਾਂਗੇ, ਚਾਰੇ ਜਣੇ ਅੱਧਾ ਅੱਧਾ ਖਾ ਲਾਂਗੇ। Thank you ਭਾਜੀ। ਆ ਫੜ ਲਾ, ਅੱਗੇ ਚੱਲੀਏ। ਗਾਈਜ਼ ਅਸੀਂ ਆ ਵੀਹਾਂ ਦੇ ਆ ਚਣੇ ਤੇ ਮੂੰਗਫਲੀ ਲਈ ਆ ਮਿਕਸ। ਸਰਦੀਆਂ 'ਚ ਇਹ ਵਧੀਆ ਚੀਜ਼ਾਂ ਹੁੰਦੀਆਂ, ਖਾਣੀਆਂ ਚਾਹੀਦੀਆਂ ਵਾ।
ਸਕੈਨਰ ਦਿਓ ਭਾਜੀ, ਸਕੈਨਰ ਲੈ ਫੜ ਸਿੰਘ। ਕਰਦੇ ਕਿੱਦਾਂ ਲਈ ਕੋਈ ਵੀ ਆ ਆਹ ਵਾਲੀ ਆ ਦੇ ਦੋ ਇੱਕ। ਗਾਈਜ਼, ਆਪਾਂ ਕਰਦ ਲੈਣ ਲੱਗੇ ਆ ਸੇਬ ਕੱਟਣ ਲਈ।
ਇੱਕ ਹੀ ਆ ਆਹ ਲੈਣੀ ਤੇ
ਉਹ ਉਹੀ ਤੇ ਫੜਾਈ ਆ ਉੱਥੇ ਵੀ ਮਾਮਾ, ਉਹ ਇੱਕੋ ਹੀ ਆ।
ਸੇਮ ਹੀ ਆ।
ਹੋਰ
ਚੱਲ,
ਗਾਈਜ਼, ਮੈਂ ਤੇ ਸਿੰਘ ਨੇ ਸ਼ਾਪਿੰਗ ਕਰ ਲਈ ਆ, ਆਪਾਂ ਹੁਣ ਵਾਪਸ ਜਾਣੇ ਆ ਆਪਣੇ ਫਲੈਟ 'ਚ।
ਏਡੇ ਵੱਡੇ ਕੇਲੇ ਹੁੰਦੇ ਆ।
ਵੀਰ, ਤੂੰ ਨਾ ਖਾਈ, ਠੀਕ ਆ?
ਖਾ
ਖਾਣ ਪੀਣ ਵਾਲੀ ਗਾਈ ਨੂੰ ਗਾਈ ਖਾਣ ਚ- ਚੀਜ਼ ਚ ਗਾਈ ਦੇ ਨੁਕਸ ਕੱਢਣ ਦਿਆ ਵਾ। ਤੈਨੂੰ ਮੈਂ ਕਹਿ ਦਿੱਤਾ ਵਾ ਕਿ ਤੂੰ ਹੁਣ ਨਹੀਂ ਖਾਈ, ਨਾ ਖਾਈ। ਜੇ ਤੈਨੂੰ ਲੱਗਦਾ ਨਾ ਕਿ ਇਹ ਚੀਜ਼ ਇਦਾਂ ਨਹੀਂ ਹੈਗੀ ਜਾਂ ਕਿੱਦਾਂ ਵੀ, ਤੇ ਤੂੰ ਨਾ ਖਾਈ।
ਉਹ ਭਰਾ, ਤੂੰ ਮੈਨੂੰ ਦੱਸ,
ਕੀ ਦੱਸ ਭਰਾ, ਮੈਨੂੰ ਨਾ ਪੁੱਛ।
ਤੈਨੂੰ ਪਤਾ ਨਹੀਂ ਫਿਰ?
ਜੇ ਮੈਨੂੰ ਨਹੀਂ ਪਤਾ ਵੀਰ, ਮੈਂ ਤਾਂ ਖਾਣੇ ਆ ਭਰਾ, ਮੈਨੂੰ ਤਾਂ ਸਹੀ ਲੱਗਦੇ ਆ।
ਚੱਲ ਠੀਕ ਆ, ਮੈਂ ਭਾਜੀ ਨੂੰ ਪੁੱਛੂ ਜਾ ਕੇ।
ਪੁੱਛ ਲਈ ਭਰਾ।
ਭਾਜੀ ਨੂੰ ਪਤਾ। ਤੂੰ ਬਸ ਕੋਈ ਹਟ ਨਹੀਂ
ਭਾਜੀ ਡਾਕਟਰ ਆ ਹੈ?
ਹੈ।
ਭਾਜੀ ਡਾਕਟਰ ਵਾ?
ਭਾਈ ਡਾਕਟਰ ਨਹੀਂ, ਭਾਈ ਨੂੰ ਪਤਾ ਵਾ।
ਠੀਕ ਆ ਵੀਰ, ਠੀਕ ਆ।
ਤੈਨੂੰ ਨਹੀਂ ਜਿਹੜਾ ਪਤਾ। ਹੈਂ,
ਗਾਈਜ਼, ਅਸੀਂ ਫਲੈਟ 'ਚ ਪਹੁੰਚ ਗਏ ਆ। ਹੁਣ ਅਸੀਂ ਜਿਹੜਾ ਫਰੂਟ ਲੈ ਕੇ ਆਏ ਆ, ਉਹ ਚਾਰੇ ਭਰਾ ਮਿਲ ਕੇ ਖਾਣ ਲੱਗੇ ਆ ਚਾਲੀਆਂ ਦੇ।
ਕਰਦੇ ਕਿੰਨੇ ਲਿਆਂਦੇ ਆਪਾਂ? ਪੰਜਾਹਾਂ ਦੇ, ਚਾਲੀਆਂ ਦੇ। ਖਾਓ,
ਮੇਰੀ ਗੱਲ ਸੁਣ ਤੂੰ ਕਿ ਮੇਰੀ ਗੱਲ ਸੁਣ, ਤੂੰ ਕੇਲਾ ਖਾਣਾ ਵਾ ਕਿ ਲੈਣਾ ਵਾ, ਦੱਸ।
ਕੱਲ ਨੂੰ ਖਾਵਾਂਗੇ।
ਜਿਉਂ ਦਾ ਖਰੀਦਿਆ ਨਾ ਭਾਜੀ, ਇਦਾਂ ਕਰੀ ਜਾਂਦਾ ਵਾ, ਹਾਏ ਇਹ ਵੱਡੇ ਬੜੇ ਹੀ, ਕੀ ਕਰੀਏ, ਉਹ ਲੈਣੇ ਨਹੀਂ ਚਾਹੀਦੇ, ਵੱਡੇ ਹੀ ਬੜੇ ਆ, ਇਦਾਂ ਕਰੀ ਜਾਣ। ਜੋ ਮੈਨੂੰ ਇੰਨਾ ਸਮਝਾਇਆ ਕਿ ਭਰਾ ਖਾਣ ਵਾਲੀ ਚੀਜ਼ ਨਹੀਂ ਇਦਾਂ ਕਰੀਦਾ।
ਹਾਂ, ਮੈਂ ਕਿਹਾ ਟੀਕੇ ਨਾ ਲੱਗੇ ਹੁਣ।
ਤੂੰ ਨਾ ਖਾ, ਟੀਕੇ ਲੱਗੇ ਹੋਣੇ ਵੀਰ।
ਚੱਲ ਠੀਕ ਹੈ, ਮੈਂ ਨਹੀਂ ਮੈਂ ਖਾਂਦਾ ਨਹੀਂ, ਮੈਂ ਇਹਨੂੰ ਪਰੇ ਹੱਥ
ਖੋਲ ਲਾ ਭਰਾ, ਗੰਢ ਦੀ ਮਰੀ ਦੀ ਖੋਲ ਖਾਈਏ। ਗੁੱਸਾ ਕਰ ਗਿਆ ਵਾ ਉਹ ਭਰਾ?
ਜੈਮ ਨਾਲ ਖਾਣੇ ਨੇ, ਜੈਮ ਨਾਲ ਖਾਣੇ ਨੇ।
ਸਾਨੂੰ ਤੇ ਫੜਾ ਦੇ, ਇੱਧਰ ਤੇ ਫੜਾ ਵੀਰ।
ਅਸੀਂ ਹੁਣ ਭਾਈ, ਹੁਣ ਮਾਰਨਿੰਗ ਟਾਈਮ ਆਪਣੀ ਡਾਈਟ ਆ ਗਈ ਆ, ਹੁਣ ਅਸੀਂ ਪਰਸੋਂ ਦੀ ਵੇਖਾਂਗੇ।
ਮੰਡੀ ਭਰਾ ਬਸ ਮੰਗਲਵਾਰ ਹੀ ਲੱਗਦੀ ਆ, ਰੋਜ਼ ਨਹੀਂ ਲੱਗਦੀ। ਫਿਰ ਇਦਾਂ ਕਰ, ਹਫਤੇ ਆ ਹਫਤੇ ਆ ਤੇ ਸਮਾ- ਖਾਣਾ ਮੈਂ ਤੁਹਾਨੂੰ ਆਉਂਦਾ ਨਹੀਂ, ਚਣੇ ਤੋਂ ਨਾਲ ਹੀ ਖਿਲਾਰਤੇ ਆ। ਖਾਲਾ ਵੀ ਜੇ।
ਕੀ ਲੈਣਾ? ਇਦਾਂ ਥੋੜੀ ਹੁੰਦਾ,
ਅੱਜ ਤਗੜੇ ਹੋਏ ਨਾ ਸਾਰਿਆਂ ਨੇ ਖਾ ਕੇ।
ਉਹ ਬਾਹਰ ਨੇ ਵੇਖਿਆ, ਉਹਨਾਂ ਦਾ ਕਿਰਾਇਆ ਦਿੱਤਾ ਨਹੀਂ ਆਉਂਦਾ, ਤਾਂ ਜੋ ਸਮਾਨ ਨਹੀਂ ਹੁੰਦੇ ਹੋਏ।
ਇਦਾਂ ਨਹੀਂ ਹੁੰਦਾ ਵੀਰ।
ਗਾਈਜ਼, ਭਾਜੀ ਗਏ ਆ ਬਰਤ ਬਰਤਨ ਕੀ ਨਾ ਸੌਰੀ ਕੱਪੜੇ ਧੋਣ, ਤੇ ਆਪਾਂ ਤਿੰਨੇ ਭਰਾ ਬੈਠ ਕੇ ਚਣੇ ਤੇ ਨਾਲ ਮੂੰਗਫਲੀ ਦਾ ਆਨੰਦ ਲੈ ਰਹੇ ਆ। ਗਾਈਜ਼, ਭਾਜੀ ਨੇ ਨਹਾ ਲਿਆ ਵਾ ਤੇ ਭਾਜੀ ਮਤਲਬ ਜਿੱਦਾਂ ਯੋਗ ਯੂਗ ਜਿਹੜੇ ਬੰਦੇ ਕਰਦੇ ਆ, ਉਹਨਾਂ ਨੂੰ ਬਹੁਤ ਮੰਨਦੇ ਆ। ਇਹ ਕਰਕੇ ਭਾਈ ਨੇ ਚੰਦਨ ਦਾ ਟਿੱਕਾ ਰੱਖਿਆ ਦਾ ਦਿਮਾਗ ਸ਼ਾਂਤ ਕਰਨ ਨੂੰ, ਇੱਦਾਂ ਧਿਆਨ ਲਾਉਣ ਨੂੰ। ਭਾਈ ਨੇ ਤਾਂ ਕਰਕੇ ਚੰਦਨ ਲਾ ਲਿਆ ਵਾ ਆਪਣੇ ਫੇਸ ਤੇ। ਤੇ ਇੱਧਰ ਬਾਕੀ ਆਪਣੀ ਸੌਣ ਦੀ ਤਿਆਰੀ ਹੋਣ ਡਈ ਆ, ਆਪਾਂ ਸੌਣ ਲੱਗੇ ਹਾਂ। ਸਵੇਰੇ ਸ਼ਾਇਦ ਆਪਾਂ ਜੋਗਿੰਗ ਤੇ ਜਾਈਏ, ਰਨਿੰਗ ਤੇ, ਆਪਾਂ ਫਿਰ ਸਵੇਰੇ ਉਹ ਵਲੋਗ ਤੁਹਾਨੂੰ ਦੱਸਾਂਗੇ ਗਾਈਜ਼।